ਹਾਂਜੀ ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਅੱਜ ਆਪਾਂ ਕਈ ਸੰਦ ਲੈ ਕੇ ਆਏ ਆ। ਪਹਿਲਾਂ ਜੀ ਨਿਊ ਹਾਲੈਂਡ ਟਰੈਕਟਰ ਵਿਕਾਊ ਆ, ਨੌ ਮਾਡਲ ਆ, ਛੱਤੀ ਤੀਹ ਸਪੈਸ਼ਲ ਐਡੀਸ਼ਨਲ, ਪੰਜਾਬ ਨੰਬਰ ਆ ਜੀ, ਏਰੀਆ ਨਾਭਾ ਦੇ ਵਿੱਚ ਟਰੈਕਟਰ ਵਿਕਾਊ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਰੇਟ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਪਾਵਰ ਸਟੀਅਰਿੰਗ ਆ, ਚੰਗੇ ਟਾਇਰਾਂ ਦੇ ਵਿੱਚ ਆ। ਫੋਨ ਨੰਬਰ ਆ ਜੀ ਅਠਾਨਵੇਂ ਪੰਜ ਸੌ ਛਿਆਸੀ ਜ਼ੀਰੋ ਜ਼ੀਰੋ ਸੱਤ ਸੌ ਇਕਵੰਜਾ, ਅਠਾਨਵੇਂ ਪੰਜ ਸੌ ਛਿਆਸੀ ਜ਼ੀਰੋ ਜ਼ੀਰੋ ਸੱਤ ਸੌ ਇਕਵੰਜਾ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸਾਫ਼ ਹਾਲਤ ਦੇ ਵਿੱਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਹੈ ਜੀ। ਰੇਟ ਫੋਨ ਤੇ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ ਅੱਠ ਸੌ ਪਚਵੰਜਾ ਉੱਨੀ ਸੌ ਨੜਿਨਵੇਂ ਮਾਡਲ ਟਰੈਕਟਰ ਵਿਕਾਊ ਹੈ ਜੀ। ਇਹ ਟਰੈਕਟਰ ਪੰਜਾਬ ਨੰਬਰ ਆ, ਰੇਟ ਦੋ ਲੱਖ ਵੀਹ ਹਜ਼ਾਰ ਰੁਪਇਆ, ਏਰੀਆ ਭਦੌੜ। ਫੋਨ ਨੰਬਰ ਆ ਜੀ ਬਿਆਸੀ ਤਰਾਸੀ ਜ਼ੀਰੋ ਜ਼ੀਰੋ ਤਰਵੰਜਾ ਉਨਾਸੀ, ਬਿਆਸੀ ਤਰਾਸੀ ਜ਼ੀਰੋ ਜ਼ੀਰੋ ਤਰਵੰਜਾ ਉਨਾਸੀ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਸਵਰਾਜ ਅੱਠ ਸੌ ਪਚਵੰਜਾ ਚੌਦਾਂ ਮਾਡਲ, ਪਾਵਰ ਸਟੀਅਰਿੰਗ ਆ ਜੀ, ਏਰੀਆ ਭਦੌੜ ਦੇ ਵਿੱਚ, ਪੰਜਾਬ ਨੰਬਰ ਆ, ਚੌਦਾਂ ਮਾਡਲ ਆ ਜੀ। ਫੋਨ ਨੰਬਰ ਆ ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌ ਸੌ ਉਨਤਾਲੀ। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਆ ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਫੋਨ ਤੇ ਪੁੱਛ ਲਿਓ ਜੀ। ਰੇਟ ਵੀਰਾਂ ਨੇ ਦੱਸਿਆ ਨਹੀਂ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਾਰੀ ਜਾਣਕਾਰੀ ਲਿਖ ਕੇ ਭੇਜਿਆ ਕਰੋ। ਅੱਗੇ ਜੀ ਫਾਰਮ ਟਰੈਕ ਸੱਠ ਆ ਜੀ, ਦੋ ਹਜ਼ਾਰ ਮਾਡਲ ਆ, ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ, ਜ਼ਿਲ੍ਹਾ ਸਰਸਾ ਹਰਿਆਣਾ ਦੇ ਵਿੱਚ, ਹਰਿਆਣਾ ਨੰਬਰ ਟਰੈਕਟਰ ਆ ਜੀ। ਸਰਸੇ ਦੇ ਕੋਲੇ ਵੀਰਾਂ ਦਾ ਪਿੰਡ ਆ। ਰੇਟ ਇੱਕ ਪਚਾਨਵੇਂ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਛਿਆਸੀ ਅੱਠ ਉਨਤਾਲੀ ਚੌਦਾਂ ਅੱਠ ਬਾਨਵੇਂ ਤੇ ਫੋਨ ਕਰਕੇ ਫਾਰਮ ਟਰੈਕ ਸੱਠ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਘਰੇ ਰੱਖਿਆ ਹੋਇਆ ਟਰੈਕਟਰ ਆ ਜੀ, ਸਾਫ਼ ਕੰਡੀਸ਼ਨ ਦੇ ਵਿੱਚ, ਇੰਜਨ ਗੇਅਰ ਦਾ ਓਕੇ ਆ, ਟਰੈਕਟਰ ਸਾਰਾ ਓਰੀਜਨਲ ਆ ਜੀ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ। ਅੱਗੇ ਫੋਰਡ ਛੱਤੀ ਸੌ ਤਰਾਨਵੇਂ ਮਾਡਲ, ਰੇਟ ਨੜਿਨਵੇਂ ਹਜ਼ਾਰ ਰੁਪਈਆ, ਪਿੰਡ ਭੂੰਦੜ ਮਲੋਟ ਦੇ ਕੋਲੇ। ਅਠਾਨਵੇਂ ਸੱਤ ਸੌ ਸੱਤਰ ਬਾਈ ਸੱਤ ਅਠਾਸੀ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਟਰੈਕਟਰ ਜਾ ਕੇ ਚੈੱਕ ਕਰਕੇ, ਚਲਾ ਕੇ ਖਰੀਦ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਅੱਗੇ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I tractor ਆ ਜੀ, ਸਤਾਨਵੇਂ ਮਾਡਲ, ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ। ਫੋਨ ਨੰਬਰ ਆ ਚੁਰਾਨਵੇਂ ਇੱਕ ਸੌ ਇਕਹੱਤਰ ਤਰਾਨਵੇਂ ਨੌ ਛਿਆਨਵੇਂ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਮੁਕਤਸਰ ਜਲਾਲਾਬਾਦ ਰੋਡ ਤੇ ਵੀਰਾਂ ਦਾ ਪਿੰਡ ਆ ਰੋੜਾਂ ਵਾਲੀ।
ਅੱਗੇ ਗੱਲ ਕਰਦੇ ਹਾਂ ਜੀ, ਆਲਟੋ ਕਾਰ ਆ, ਦਸ ਮਾਡਲ, ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਏ, ਧਰਮਕੋਟ ਏਰੀਏ ਦੇ ਵਿੱਚ, ਸੀ ਐਨ ਜੀ ਲੱਗੀ ਹੋਈ ਆ। ਫੋਨ ਆ ਜੀ ਨੜਿਨਵੇਂ ਇੱਕ ਸੌ ਉਨਾਹਠ ਜ਼ੀਰੋ ਨੜਿਨਵੇਂ ਸਤਾਰਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਬਹੁਤ ਹੀ ਸੋਹਣੀ ਤੇ ਸਾਫ਼ ਗੱਡੀ ਹੈ, ਦਿੱਲੀ ਨੰਬਰ ਦੀ ਗੱਡੀ ਹੈ ਜੀ, ਐਲ ਐਕਸ ਆਈ ਮਾਡਲ ਦੇ ਵਿੱਚ ਆ। ਕੰਡੀਸ਼ਨ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਗੱਡੀ ਨਾ ਹੋਈ ਹੈ ਜੀ। ਅੱਗੇ ਜੀ ਮਹਿੰਦਰਾ ਦੋ ਸੌ ਪੈਂਹਠ ਡੀ I tractor ਆ ਜੀ, ਕੰਡੀਸ਼ਨ ਦੇਖ ਸਕਦੇ ਹੋ, ਦੋ ਹਜ਼ਾਰ ਇੱਕ ਮਾਡਲ ਆ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਪਚਾਨਵੇਂ ਤਿੰਨ ਸੌ ਸੱਤ ਚਾਲੀ ਨੌ ਸੌ ਬਾਨਵੇਂ, ਪਚਾਨਵੇਂ ਤਿੰਨ ਸੌ ਸੱਤ ਚਾਲੀ ਨੌ ਸੌ ਬਾਨਵੇਂ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਸਵਰਾਜ ਨੌ ਸੌ ਤਰੇਹਠ ਟਰੈਕਟਰ ਆ, ਅਠਾਰਾਂ ਮਾਡਲ, ਪੰਜਾਬ ਨੰਬਰ, ਰੇਟ ਛੇ ਲੱਖ ਪੰਤਾਲੀ ਹਜ਼ਾਰ ਰੁਪਈਆ, ਏਰੀਆ moga ਦੇ ਵਿੱਚ, ਨੌ ਸੌ ਤਰੇਹਠ ਆ ਜੀ, ਟੌਪ ਮਾਡਲ ਦੇ ਵਿੱਚ ਟਰੈਕਟਰ ਆ ਭਰਾਵੋ ਇਹ। ਫੋਨ ਨੰਬਰ ਆ ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸਤਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਨਿਊ ਹਾਲੈਂਡ ਟਰੈਕਟਰ ਆ ਜੀ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, ਸਪੈਸ਼ਲ ਐਡੀਸ਼ਨ ਟਰੈਕਟਰ ਆ, ਬਾਈ ਮਾਡਲ ਆ ਜੀ, ਰੇਟ ਅੱਠ ਲੱਖ ਪੰਤਾਲੀ ਹਜ਼ਾਰ ਰੁਪਈਆ, ਏਰੀਆ moga ਦੇ ਵਿੱਚ। ਫੋਨ ਨੰਬਰ ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸਤਾਨਵੇਂ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਚੰਗੇ ਟਾਇਰ ਆ, ਕੰਡੀਸ਼ਨ ਦੇਖ ਸਕਦੇ ਹੋ ਜੀ। ਅੱਗੇ ਜੀ ਫਾਰਮ ਟਰੈਕ ਪੰਤਾਲੀ ਸੁਪਰਮੈਕਸ ਮਾਡਲ ਦੋ ਹਜ਼ਾਰ ਤੇਰਾਂ ਜੀ, ਕੰਡੀਸ਼ਨ ਦੇਖ ਸਕਦੇ ਹੋ, ਟੌਪ ਮਾਡਲ ਟਰੈਕਟਰ ਆ ਇਹ, ਪਾਵਰ ਸਟੀਅਰਿੰਗ ਦੇ ਵਿੱਚ, ਰੇਟ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ, ਏਰੀਆ ਲੁਧਿਆਣਾ। ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ, ਟਰੈਕਟਰ ਚੈੱਕ ਕਰਕੇ ਖਰੀਦ ਸਕਦੇ ਹੋ। ਅੱਗੇ ਜੀ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਆ, ਮਾਡਲ ਦੋ ਹਜ਼ਾਰ, ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਫੋਨ ਨੰਬਰ ਆ ਨੜਿਨਵੇਂ ਇੱਕ ਸੌ ਪੰਤਾਲੀ ਅਠਾਸੀ ਇੱਕ ਸੌ ਛਿਆਲੀ, ਨੜਿਨਵੇਂ ਇੱਕ ਸੌ ਪੰਤਾਲੀ ਅਠਾਸੀ ਇੱਕ ਸੌ ਛਿਆਸੀ। ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ ਚੌਦਾਂ ਮਾਡਲ, ਏਰੀਆ ਜਲਾਲਾਬਾਦ, ਰੇਟ ਆ ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ। ਫੋਨ ਨੰਬਰ ਆ ਜੀ ਚੁਰਾਨਵੇਂ ਛੇ ਸੌ ਚਾਲੀ ਤੀਹ ਜ਼ੀਰੋ ਬਿਆਲੀ ਤੇ ਫੋਨ ਕਰਕੇ ਤੁਸੀਂ ਰਮਨ ਵੀਰ ਨਾਲ ਗੱਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਟੌਪ ਮਾਡਲ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਚੌਦਾਂ ਮਾਡਲ ਹੈ। ਅੱਗੇ ਜੀ ਟਰਾਲੀ ਹੈ, ਤੇਰਾਂ ਫੁੱਟੀ ਟਰਾਲੀ ਆ, ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ, ਏਰੀਆ ਭਗਤਾ ਦੇ ਵਿੱਚ। ਫੋਨ ਨੰਬਰ ਨੜਿਨਵੇਂ ਸੱਤ ਸਤਾਹਠ ਤਿੰਨ ਜ਼ੀਰੋ ਪੈਂਤੀ, ਨੜਿਨਵੇਂ ਸੱਤ ਸਤਾਹਠ ਤਿੰਨ ਜ਼ੀਰੋ ਪੈਂਤੀ ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਸਾਫ਼ ਟਰਾਲੀ ਹੈ ਜੀ, ਲਿਫਟ ਵਾਲੀ ਟਰਾਲੀ ਹੈ, ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ। ਅੱਗੇ ਜੀ ਬੁਲਟ ਵਿਕਾਊ ਆ, ਪੰਜਾਬ ਨੰਬਰ ਆ ਬਠਿੰਡੇ ਦਾ, ਅਠਾਰਾਂ ਮਾਡਲ ਆ ਜੀ, ਏਰੀਆ ਜੀਰਾ ਦੇ ਵਿੱਚ ਬੁਲਟ ਵਿਕਾਊ ਆ। ਜੇ ਕਿਸੇ ਵੀ